ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਮੈਂ ਇੱਕ ਕੌਲੀ ਆਪਾਂ ਨੇ ਦੇਸੀ ਘੀ ਲਿਆ, ਇੱਕ ਕੌਲੀ ਆਪਾਂ ਨੇ ਚੀਨੀ ਦੀ ਤੇ ਇੱਕ ਕੌਲੀ ਹੀ ਨਾਪ ਕੇ ਆਪਾਂ ਨੇ ਆਟੇ ਦੀ ਲਈ ਆ। ਸਹੀ ਨਾਪ ਦੇ ਨਾਲ ਅੱਜ ਆਪਾਂ ਕੜਾਹ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਕੜਾਹ ਪ੍ਰਸ਼ਾਦ ਲਈ ਪਹਿਲਾਂ ਆਪਾਂ ਪਾਣੀ ਨਾਪ ਲਵਾਂਗੇ। ਇਹੀ 3 ਕੌਲੀਆਂ ਆਪਾਂ ਨਾਪ ਕੇ ਪਾਣੀ ਲਵਾਂਗੇ। ਥੋੜ੍ਹਾ ਜਿਹਾ ਪਾਣੀ ਨੂੰ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਚੀਨੀ ਪਾ ਕੇ ਚੀਨੀ ਨੂੰ ਪਾਣੀ ਦੇ ਵਿੱਚ ਘੋਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਖੰਡ ਜਿਹੜੀ ਆਪਣੀ ਪਾਣੀ ਦੇ ਵਿੱਚ ਘੁਲ ਗਈ ਹੈ। ਹੁਣ ਆਪਾਂ ਪਾਣੀ ਨੂੰ ਉਤਾਰ ਕੇ ਪਾਣੀ ਨੂੰ ਢੱਕ ਕੇ ਰੱਖ ਦੇਵਾਂਗੇ। ਹੁਣ ਆਪਾਂ ਨੇ ਗੈਸ ਦੇ ਉੱਪਰ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਆਪਾਂ ਘੀ ਪਾ 2 ਚਮਚ ਘੀ ਦੇ ਆਪਾਂ ਕੌਲੀ ਦੇ ਵਿੱਚ ਹੀ ਰੱਖ ਲਵਾਂਗੇ ਤੇ ਇਹਨੂੰ ਬਾਅਦ ਵਿੱਚ ਪਾਵਾਂਗੇ। ਘੀ ਦੇ ਗਰਮ ਹੋਣ ਤੇ ਇਹਦੇ ਵਿੱਚ ਆਪਾਂ ਆਟਾ ਪਾ ਦੇਵਾਂਗੇ ਤੇ ਇਹਨੂੰ ਹਿਲਾ ਲਵਾਂਗੇ। ਖੁਰਚਣੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਲਗਾਤਾਰ ਆਪਾਂ ਖੁਰਚਣੇ ਦੀ ਮਦਦ ਨਾਲ ਹਿਲਾਈ ਜਾਵਾਂਗੇ। ਆਟੇ ਦਾ ਕੜਾਹ ਪ੍ਰਸ਼ਾਦ ਆ, ਇਹ ਹੇਠਾਂ ਨਾ ਲੱਗ ਜਾਵੇ। ਤੁਸੀਂ ਦੇਖ ਸਕਦੇ ਹੋ ਆਟੇ ਦਾ ਜਿਹੜਾ ਕਲਰ ਆ ਥੋੜ੍ਹਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਥੋੜ੍ਹਾ ਜਿਹਾ ਹੋਰ ਆਪਾਂ ਇਹਨੂੰ ਭੁੰਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਆਟੇ ਦਾ ਬਿਲਕੁਲ ਰੰਗ ਚੇਂਜ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ। ਪਾਣੀ ਐਡ ਕਰਨ ਤੋਂ ਬਾਅਦ 1 ਮਿੰਟ ਆਪਾਂ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਪਾਂ ਨੇ 2 ਚਮਚ ਘੀ ਦੇ ਰੱਖੇ ਸੀ, ਉਹ ਵੀ ਆਪਾਂ ਕੜਾਹ ਦੇ ਵਿੱਚ ਪਾ ਦੇਵਾਂਗੇ। ਸਾਰੇ ਕੜਾਹ ਪ੍ਰਸ਼ਾਦ ਨੂੰ ਆਪਾਂ ਘੱਟ ਗੈਸ ਤੇ ਹੀ ਬਣਾ ਕੇ ਤਿਆਰ ਕੀਤਾ ਹੈ।
ਕੜਾਹ ਪ੍ਰਸ਼ਾਦ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਹੈ। ਬਹੁਤ ਹੀ ਵਧੀਆ ਤੇ ਆਪਾਂ ਨੇ ਸਹੀ ਨਾਪ ਦੇ ਨਾਲ ਕੜਾਹ ਪ੍ਰਸ਼ਾਦ ਬਣਾਇਆ ਹੈ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰ ਲਿਓ ਸਾਡੇ ਇਸ ਤਰ੍ਹਾਂ ਦੀਆਂ ਹੋਰ ਰੈਸਪੀਆਂ ਵਾਸਤੇ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ।